ਮੋਹਾਲੀ ਦੇ ਸੀਆਈਏ ਸਟਾਫ ਵੱਲੋਂ ਲੁੱਟ ਖੋਹ ਕਰਨ ਵਾਲੇ ਤਿੰਨ ਮੈਂਬਰੀ ਗਰੋਹ ਦਾ ਪਰਦਾਫਾਸ਼ ਕੀਤਾ। ਮੋਹਾਲੀ ਦੇ ਐਸਐਸਪੀ ਸੰਦੀਪ ਗਰਗ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਲੁੱਟ ਖੋਹ ਕਰਨ ਵਾਲੇ ਤਿੰਨੋਂ ਲੁਟੇਰੇ ਅਸਲੇ ਸਮੇਤ ਪੁਲਿਸ ਨੇ ਗ੍ਰਿਫਤਾਰ ਕੀਤੇ ਹਨ। ਇਹ ਲੋਕ ਮੋਹਾਲੀ ਦੇ ਬਲੌਂਗੀ ਪਿੰਡ ਵਿੱਚ ਕਮਰਾ ਕਿਰਾਏ ਤੇ ਲੈ ਕੇ ਰਹਿੰਦੇ ਸਨ ਤੇ ਗਨ ਪੁਆਇੰਟ ਉੱਤੇ ਕਾਰਾਂ, ਮੋਟਰ ਬਾਈਕ, ਸਕੂਟਰ, ਇੱਥੋਂ ਤੱਕ ਕਿ ਮੋਬਾਈਲ ਵੀ ਖੋਹ ਲੈਂਦੇ ਸੀ। ਇਹ ਰਾਤ ਸਮੇਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਇਹਨਾਂ ਵਿੱਚ ਪ੍ਰਭ ਤੇ ਈਸ਼ੂ ਦੋ ਸਕੇ ਭਰਾ ਹਨ ਤੇ ਈਸ਼ੂ ਫੌਜ ਵਿੱਚ ਅਗਨੀਵੀਰ ਹੈ ਤੇ ਹੁਣ ਇੱਕ ਮਹੀਨੇ ਦੀ ਛੁੱਟੀ ਤੇ ਆ ਕੇ ਵਾਰਦਾਤਾਂ ਕਰਨ ਲੱਗ ਪਿਆ। ਤਿੰਨੋਂ ਮੁਲਜ਼ਮ ਫਾਜ਼ਿਲਕਾ ਦੇ ਰਹਿਣ ਵਾਲੇ ਹਨ। ਪੁਲਿਸ ਨੇ ਇਹਨਾਂ ਕੋਲੋਂ ਅਸਲਾ ਤੇ ਲੁੱਟ ਖੋਹ ਕੀਤੇ ਮੋਬਾਈਲ, ਕਾਰਾਂ ਤੇ ਹੋਰ ਵਹੀਕਲ ਬਰਾਮਦ ਕੀਤੇ ਹਨ।
ਜੁਲਾਈ ਦੀ ਦਰਮਿਆਨੀ ਰਾਤ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਇੱਕ ਡਿਜ਼ਾਇਰ ਕੈਬ ਜਿਹੜੀ ਹੈਗੀ ਹੈ, ਡਿਜ਼ਾਇਰ ਟੈਕਸੀ ਜਿਹੜੀ ਹੈਗੀ ਹੈ, ਉਹ ਗਨ ਪੁਆਇੰਟ ਤੇ ਖੋਹ ਲਈ ਗਈ ਸੀ ਬਲੌਂਗੀ ਦੇ ਏਰੀਆ ਦੇ ਵਿੱਚ। ਸਾਡੀਆਂ ਇਮੀਡੀਏਟਲੀ ਟੀਮਾਂ ਜਿਹੜੀਆਂ ਸੀਗੀਆਂ, ਥਾਣੇ ਦੀ ਟੀਮਾਂ, ਸੀਆਈਏ ਦੀ ਟੀਮਾਂ ਇਮੀਡੀਏਟਲੀ ਐਕਸ਼ਨ ਦੇ ਵਿੱਚ ਆ ਗਈਆਂ ਤੇ ਕੇਸ ਨੂੰ ਅਸੀਂ ਟ੍ਰੇਸ ਕਰਨਾ ਸ਼ੁਰੂ ਕੀਤਾ। ਤਾਂ ਇਹਦੇ ਵਿੱਚ ਸਾਨੂੰ ਸਫਲਤਾ ਮਿਲੀ ਜਦੋਂ ਅਸੀਂ ਹੁਣ ਇਹਦੇ ਵਿੱਚ ਜਿਹੜੇ ਇਨਵੋਲਵਡ ਤਿੰਨ ਦੋਸ਼ੀ ਨੇ, ਉਹ ਤਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਤੇ ਇਹ ਤਿੰਨੇ ਦੋਸ਼ੀਆਂ ਤੋਂ ਜਿਹੜੀ ਖੋਹੀ ਹੋਈ ਗੱਡੀ ਸੀ, ਉਹ ਵੀ ਰਿਕਵਰ ਹੋਈ ਹੈ ਤੇ ਉਸ ਦੇ ਨਾਲ ਜਿਹੜਾ ਵੈਪਨ 315 ਬੋਰ ਦਾ ਇੱਕ ਦੇਸੀ ਕੱਟਾ ਯੂਜ਼ ਹੋਇਆ ਸੀਗਾ, ਉਹ ਵੀ ਇਹਦੇ ਵਿੱਚ ਰਿਕਵਰ ਕਰ ਲਿਆ ਗਿਆ। ਇਹਨਾਂ ਦੀ ਪੁੱਛਗਿੱਛ ਤੋਂ ਇਹ ਵੀ ਸਾਹਮਣੇ ਆਇਆ ਹੈ ਕਿ ਇਹ ਪਿਛਲੇ ਕਰੀਬ 2 ਮਹੀਨਿਆਂ ਤੋਂ ਬਲੌਂਗੀ ਏਰੀਆ ਦੇ ਵਿੱਚ ਇੱਕ ਪੀਜੀ 'ਚ ਰਹਿ ਰਹੇ ਸਨ ਤੇ ਇਹ ਡੇਲੀ ਅਪ ਡਾਊਨ ਫਾਜ਼ਿਲਕਾ ਦੇ ਬੇਸਿਕਲੀ ਪਿੱਛੋਂ ਰਹਿਣ ਵਾਲੇ ਨੇ। ਫਾਜ਼ਿਲਕਾ ਤੋਂ ਇੱਥੇ ਆਉਂਦੇ ਸੀ ਕਿ ਇਹਨਾਂ ਨੇ ਪੀਜੀ ਦਾ ਕਮਰਾ ਰੈਂਟ ਤੇ ਲਿੱਤਾ ਹੋਇਆ ਸੀ, ਇੱਥੇ ਆ ਕੇ ਰਹਿ ਪੈਂਦੇ ਸੀ ਤੇ ਜਾਂਦੇ ਹੋਏ ਵਾਰਦਾਤ ਕਰਕੇ, ਕੋਈ ਨਾ ਕੋਈ ਇਨਸੀਡੈਂਟ ਕਰਕੇ ਉਸ ਤੋਂ ਬਾਅਦ ਵਾਪਸ ਫਾਜ਼ਿਲਕਾ ਚਲੇ ਜਾਂਦੇ ਸਨ। ਹਜੇ ਤੱਕ ਇਹਨਾਂ ਦੀਆਂ ਦੋ ਚੋਰੀ ਦੀਆਂ ਵਾਰਦਾਤਾਂ ਵੀ ਸਾਹਮਣੇ ਆਈਆਂ, ਜਿਹਦੇ ਵਿੱਚ ਇੱਕ ਐਕਟਿਵਾ ਉਹਨੂੰ ਚੋਰੀ ਕੀਤੀ ਸੀ, ਪਲੱਸ ਇੱਕ ਬੁਲਟ ਮੋਟਰਸਾਈਕਲ ਜਿਹੜਾ ਹੈਗਾ ਉਹ ਚੋਰੀ ਕੀਤਾ ਸੀਗਾ। ਇਹ ਇਸ ਗੱਡੀਆਂ ਦੇ ਵਿੱਚ, ਚਾਹੇ ਚੋਰੀ ਜਾਂ ਖੋਹੀਆਂ ਹੋਈਆਂ ਗੱਡੀਆਂ, ਇਹਦੇ ਉੱਤੇ ਜਾਅਲੀ ਨੰਬਰ ਪਲੇਟ ਲਾ ਕੇ ਜਾਂ ਤਾਂ ਉਸ ਨੂੰ ਖੁਦ ਇਸਤੇਮਾਲ ਕਰਦੇ ਸਨ ਜਾਂ ਫਿਰ ਅੱਗੇ ਕਿਸੇ ਨੂੰ ਇਸਤੇਮਾਲ ਕਰਨ ਵਾਸਤੇ ਦਿੰਦੇ ਸਨ ਤੇ ਜਾਂ ਫਿਰ ਉਸ ਗੱਡੀ ਨੂੰ ਵੇਚ ਦਿੰਦੇ ਸਨ। ਇਹਨਾਂ ਦੀ ਮੋਡਸ ਆਪਰੈਂਡੀ ਇਹਨਾਂ ਦੀ ਇਹ ਸੀ, ਇਹਨਾਂ ਨੇ ਲੁਧਿਆਣੇ ਦੇ ਇੱਕ ਬੰਦੇ ਤੋਂ ਪਹਿਲਾਂ ਫੋਨ ਚੋਰੀ ਕੀਤਾ। ਉੱਥੇ ਫੋਨ ਚੋਰੀ ਕਰਕੇ ਫਿਰ ਉਸ ਫੋਨ ਰਾਹੀਂ ਇਹਨਾਂ ਨੇ ਜਿਹੜੀ ਸੀ ਗੱਡੀ ਜਿਹੜੀ ਸੀ ਉਹ ਕੈਬ ਬੁੱਕ ਕਰਾਈ ਸੀ ਤਾਂ ਕਿ ਟ੍ਰੇਸ ਨਾ ਹੋ ਪਾਉਣ ਇਹ। ਤੇ ਉਸ ਜਿਹੜੀ ਐਪ ਰਾਹੀਂ ਜਿਹੜੀ ਕੈਬ ਬੁੱਕ ਕਰਾਈ ਸੀ, ਫਿਰ ਉਸ ਤੋਂ ਬਾਅਦ ਉਸ ਕੈਬ ਨੂੰ ਗਨ ਪੁਆਇੰਟ ਤੇ ਖੋਹਿਆ ਸੀ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਆਇਆ ਹੈ ਕਿ ਇਹਨਾਂ ਦਾ ਕਿਸ ਤਰ੍ਹਾਂ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ, ਕਿ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਅਗਨੀਵੀਰ ਦੇ ਸਿਪਾਹੀ ਹੈ।
ਹਾਂਜੀ, ਇਹਨਾਂ ਦਾ ਹਜੇ ਤੱਕ ਤਾਂ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਫਿਲਹਾਲ ਸਾਹਮਣੇ ਨਹੀਂ ਆਇਆ ਹੈ। ਫਸਟ ਟਾਈਮ ਹੀ ਜਿਹੜੇ ਹੈਗੇ ਅਰੈਸਟ ਹੋਏ ਨੇ ਇਸ ਟਾਈਮ ਤੇ। ਇਹਦੇ ਵਿੱਚ ਇੱਕ ਜਿਹੜਾ ਇਸ਼ਮੀਤ ਸਿੰਘ ਨਾਮ ਦਾ ਬੰਦਾ ਹੈ, ਇਹ ਬਤੌਰ ਅਗਨੀਵੀਰ 2022 ਦੇ ਵਿੱਚ ਭਰਤੀ ਹੋਇਆ ਸੀਗਾ ਤੇ ਕਰੀਬ ਪਿਛਲੇ 2 ਮਹੀਨਿਆਂ ਤੋਂ ਇਹ ਛੁੱਟੀ ਤੇ ਆਇਆ ਸੀ ਤੇ ਮੁੜ ਕੇ ਉਹਦੇ ਬਾਅਦ ਭਗੌੜਾ ਹੋਇਆ ਹੋਇਆ ਤੇ ਵਾਪਸ ਨਹੀਂ ਗਿਆ।
2022?
2022 ਚ ਐਡਮਿਟ ਭਰਤੀ ਹੋਇਆ ਸੀ, ਰਿਕਰੂਟ ਹੋਇਆ ਸੀ।
ਇਹ ਤਿੰਨੋਂ ਕੋਈ ਐਡਿਕਟ ਹੈ, ਡਰੱਗ ਐਡਿਕਟ ਹੈ, ਇਹ ਕਿਉਂ ਕਰਦੇ ਸੀ?
ਨਹੀਂ, ਡਰੱਗ ਐਡਿਕਸ਼ਨ ਦੀ ਤਾਂ ਗੱਲ ਸਾਹਮਣੇ ਨਹੀਂ ਆਈ ਹੈ ਕੋਈ, ਪਰ ਹਜੇ ਤੱਕ ਇਹ ਕਿ ਇਹ ਪੈਸੇ ਵਾਸਤੇ ਇਹ ਚੀਜ਼ ਕਰਦੇ ਸੀ, ਗੱਡੀਆਂ ਨੂੰ ਜਾਂ ਤਾਂ ਵੇਚਦੇ ਸੀ ਜਾਂ ਫਿਰ ਆਪਣਾ ਇਸਤੇਮਾਲ ਕਰਦੇ ਸੀ, ਜਾਅਲੀ ਨੰਬਰ ਪਲੇਟ ਲਗਾ ਕੇ। ਇਹ 18 ਤੋਂ ਤੇ 22-23 ਸਾਲ ਦੇ ਯੰਗਸਟਰਸ ਨੇ ਬਿਲਕੁਲ।
ਪ੍ਰੀਤ ਦਾ ਭਰਾ ਹੈ, ਸਗਾ ਭਰਾ ਹੈ?
ਇਹ ਸਗਾ ਭਰਾ ਹੈ, ਹਾਂਜੀ, ਦੋ ਸਗੇ ਭਰਾ ਹੈ, ਇੱਕ ਉਹਨਾਂ ਦਾ ਦੋਸਤ।
ਸਰ, ਇਹ ਕੱਟਾ ਕਿੱਥੋਂ ਲੈ ਕੇ ਆਇਆ ਸੀਗਾ? ਕੋਈ ਆ ਰਿਹਾ ਕੋਈ ਕਨੈਕਸ਼ਨ ਜਿਹੜਾ ਹੈਗਾ ਜੀ?
ਇਹ ਕੱਟਾ ਜਿਹੜਾ ਹੈ, ਕਾਨਪੁਰ ਯੂਪੀ ਤੋਂ ਲੈ ਕੇ ਆਏ ਹੈ, ਉੱਥੋਂ ਪਤਾ ਕਰਕੇ ਲੈ ਕੇ ਆਏ ਨੇ। ਸਾਡੀ ਉਹਦੇ ਇਨਵੈਸਟੀਗੇਸ਼ਨ ਜਿੱਥੋਂ ਲੈ ਕੇ ਆਏ ਉਹਦੇ ਪ੍ਰਤੀ ਜਾਰੀ ਹੈ।
ਤਾਂ ਸਰ, ਇਹ ਇਹਨਾਂ ਨੇ ਇਸੀ ਏਰੀਆ ਨੂੰ ਟੈਕਸੀ ਸਨੈਚ ਹੋਈ ਸੀ ਗਨ ਪੁਆਇੰਟ ਤੇ, ਇਹਨਾਂ ਨੇ ਪੂਰਾ ਪਲਾਨ ਤਰੀਕੇ ਦੇ ਨਾਲ ਕੀਤੀ ਹੈ ਕਿ ਅਸੀਂ ਉਹ ਕਰਨਾ?
ਹਾਂਜੀ, ਇਹ ਚ ਬੇਸਿਕਲੀ ਜਿਵੇਂ ਮੈਂ ਦੱਸਿਆ ਕਿ ਫਿਰੋਜ਼ ਫਾਜ਼ਿਲਕਾ ਤੋਂ ਆਉਂਦੇ ਸੀ, ਉੱਥੇ ਬਾਈ ਟ੍ਰੇਨ ਜਾਂ ਬਾਈ ਬੱਸ ਆਉਂਦੇ ਸੀ ਤੇ ਇੱਥੇ ਆਪਣੇ ਪੀਜੀ ਦੇ ਵਿੱਚ ਜਿਹੜਾ ਕਮਰਾ ਸੀ ਉੱਥੇ ਰਹਿੰਦੇ ਸੀਗੇ। ਫਿਰ ਲੇਟ ਨਾਈਟ ਜਾਂ ਅਰਲੀ ਮਾਰਨਿੰਗ ਕੋਈ ਚੋਰੀ ਜਾਂ ਲੁੱਟ ਖੋਹ ਦੀ ਵਾਰਦਾਤ ਕਰਕੇ ਫਿਰ ਉਹ ਗੱਡੀ ਸਮੇਤ ਫਾਜ਼ਿਲਕਾ ਚਲੇ ਜਾਂਦੇ ਸੀ।
ਹਾਲੇ ਤੱਕ ਸਰ ਕੋਈ ਹੋਰ ਰਿਕਵਰੀ ਹੋਈ ਹੈ? ਜਿਵੇਂ ਤੁਸੀਂ ਗੱਡੀ ਦੀ ਗੱਲ ਕਰ ਰਹੇ ਹੋ, ਜਿਵੇਂ ਤੁਸੀਂ ਕਿਹਾ ਕਿ ਬੁਲੇਟ ਵੀ ਸੀਗਾ, ਐਕਟਿਵਾ ਵੀ ਸੀਗਾ।
वो भी रिकवर्ड है जी। ਇਹਦੇ ਵਿੱਚ बुलेट मोटरसाइकिल अभी तक फिलहाल तीन तो हमारे पास रिकवर्ड है, तो बाकी इनसे पूछताछ अभी जारी है, तो और भी काफी इंसिडेंट्स इनसे रिकवर
सर, ये मोटरसाइकिल, एक्टिवा यहीं से मोहाली से
मोहाली से, मोहाली से, हाँ जी, यहीं से।
तो सर, ये करते क्या थे? जाली नंबर प्लेट लगा के PB 70?
ये दोनों बलौंगी से ही चोरी हुए हैं।
तो करते क्या थे? आगे सेल आउट करते थे या फिर इन पे कोई वारदातों को अंजाम वगैरह कुछ ऐसा?
नहीं, ये वारदात को अंजाम देने के लिए यूज हुआ तो सामने नहीं है ये चीज, लेकिन या तो खुद के एक दो गाड़ियां खुद इस्तेमाल कर रहे थे, एक दो गाड़ियां जो थी इन्होंने बेच दी।
ਸਰ, ਕਿਹਨੂੰ ਵੇਚਦੇ ਸੀ, ਉਹ ਜਾਣਕਾਰੀ ਮਿਲੀ?
ਉਹ ਅੱਗੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਹਨੂੰ ਅੱਗੇ ਵੇਚਦੇ ਸੀ ਚੋਰੀ ਵਾਲੀ ਗੱਡੀਆਂ, ਉਹਨਾਂ ਦੇ ਖਿਲਾਫ ਵੀ ਜੇ ਉਹਨਾਂ ਦਾ ਕਸੂਰ ਹੋਇਆ ਤਾਂ ਕਾਰਵਾਈ ਹੋਏਗੀ, ਪਰ ਕਿਉਂਕਿ ਜਾਲੀ ਨੰਬਰ ਪਲੇਟ, ਜਾਲੀ ਕਾਗਜ਼ ਬਣਾ ਕੇ ਦਿੰਦੇ ਸੀ, ਤਾਂ ਉਸ ਹਿਸਾਬ ਨਾਲ ਇਹੀ ਕਰਦੇ ਸੀ।
ਉਹ ਇਹੀ ਇਹਨਾਂ ਚੋਂ ਕੌਣ ਕਰਦਾ ਸੀ ਮੇਨ, ਜਿਹੜਾ ਮਾਸਟਰਮਾਈਂਡ?
ਮੇਨ ਕਿਹੜਾ ਸੀ? ਇਸ਼ਮੀਤ ਮਾਸਟਰਮਾਈਂਡ।
ਸਰ, ਪਤਾ ਲੱਗਿਆ ਕਿੰਨਾ ਪੜ੍ਹੇ ਹੋਏ ਨੇ ਸਾਰੇ? ਕੋਈ ਇੱਕ ਅਗਨੀਵੀਰ ਹੈ, ਬਾਕੀ
ਇਹ ਪਲੱਸ 2 ਪਾਸ ਹੈ।
ਸਾਰੇ?
ਪਲੱਸ 2 ਪਾਸ ਹੈ। ਇੱਕ ਸ਼ਾਇਦ ਇੱਕ 10th ਪਾਸ ਹੈ, ਦੋ ਪਲੱਸ 2 ਪਾਸ।
ਸਰ, ਇਹਦੇ ਵਿੱਚ ਇੱਕ ਕੁਐਸਚਨ ਇਹ ਹੈ ਕਿ ਇਨਡਰਾਈਵ ਐਪ ਰਾਹੀਂ ਉਹ ਕੀਤਾ, ਕਈ ਕੰਪਲੇਂਟਸ ਤੁਹਾਡੇ ਕੋਲ ਵੀ ਆਈ, ਤੁਸੀਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਕਿੰਨੀ ਸੇਫ ਹੈ, ਕਿਉਂਕਿ ਓਲਾ ਹੋ ਗਈ, ਉਬਰ, ਇਹ ਤਾਂ ਰਜਿਸਟਰਡ ਹੈ, ਲੇਕਿਨ ਇਸ ਤਰ੍ਹਾਂ ਦੀ ਜਿਹੜੀ ਐਪਸ ਹੈ ਉਹਦਾ ਕਈ ਵਾਰੀ ਡਾਟਾ ਨਹੀਂ ਮਿਲ ਪਾਉਂਦਾ, ਜਿਸ ਕਰਕੇ ਪ੍ਰੋਬਲਮ ਜਿਹੜੀ ਆਬਵੀਅਸਲੀ ਹੁੰਦੀ ਹੈ।
ਨਹੀਂ, ਡੇਟਾ ਦੀ ਕੋਈ ਪ੍ਰੋਬਲਮ ਨਹੀਂ ਹੈ।
ਇੱਕ ਐਡ ਅੱਜ ਵੀ ਜੇ ਚੰਡੀਗੜ੍ਹ ਦੀ ਗੱਲ ਕਰੀਏ, ਬੜੇ ਸਾਰੇ ਟੈਕਸੀ ਡਰਾਈਵਰਸ ਇਕੱਠੇ ਹੋ ਕੇ
ਡੇਟਾ ਦੀ।
ਉਹਨਾਂ ਦਾ ਵੀ
ਉਹ ਵੀ ਇਹੀ ਪ੍ਰੋਟੈਸਟ ਕਰ ਰਹੇ ਨੇ ਕਿ ਜਿਹੜੇ ਰਜਿਸਟਰਡ ਐਪਸ ਨੇ ਉਹਨਾਂ ਨੂੰ ਇਸੀ ਚੀਜ਼ ਤੇ ਜਿਹੜਾ ਬੰਨਿਆ ਜਾ ਰਿਹਾ, ਜਦਕਿ ਜੋ ਨਾਨ ਰਜਿਸਟਰਡ ਐਪਸ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇਹ ਚੀਜ਼ਾਂ ਸਾਹਮਣੇ ਹੋ ਰਹੀਆਂ ਨੇ।
ਉਹਦੇ ਵਿੱਚ ਸ਼ਾਮਿਲ ਹੈ
ਕਿੰਨਾ ਐਕਸ਼ਨ ਜਿਹੜਾ ਹੈ ਉਹ ਮੋਹਾਲੀ ਪੁਲਿਸ ਜਿਹੜੀ ਲਈ ਸੀ?
ਨਹੀਂ, ਇਹ 'ਚ ਅਸੀਂ ਲੀਗਲੀ ਇਹਨੂੰ ਸਟੱਡੀ ਕਰ ਲੈਂਦੇ ਹਾਂ। ਜੇ ਲੀਗਲ ਇਹਦੇ ਵਿੱਚ ਕੋਈ ਇਲੀਗੈਲਿਟੀ ਹੁੰਦੀ ਹੈ ਤਾਂ ਅਸੀਂ ਉਹ ਵੀ ਫਿਰ ਕਾਰਵਾਈ ਜਿਹੜੀ
ਬਲਾਤਕਾਰ।
ਦੀ ਕੋਈ पिछले कई केसेस mohalai में ऐसे ट्रेस भी आप लोगों ने किए हैं, जिसमें जैसे वर्मा गैंग था, सर, सामने आता कि फिरोजपुर की तरफ या फाजिल्का की गाड़ियाँ वहाँ पे काफ़ी जाली नंबर प्लेट गाड़ी
ਲੀਗਲ ਸਟੈਂਡਿੰਗ ਸਟੱਡੀ ਕਰ काफ़ी है। काफ़ी है।
स्क्रैप गाड़ियाँ
चलती हैं, तो आप लोगों ने अपने काउंटर से भी बात हुई?
बिल्कुल जी, बिल्कुल। इवन रिटन लेटर्स भी लिखे हुए हैं, वर्बली भी बात हुई हुई है उसके रिगार्डिंग कि वहाँ पे काफ़ी इंसिडेंट्स इस टाइप के होते हैं, जाते हैं। चलो, हम कॉन्फिडेंस यही कह सकते हैं कि हमारे तो सारे इंसिडेंसेस जो वो ट्रेस हुए हैं, लेकिन फिर भी आपकी बात बिल्कुल ठीक है, काफ़ी जो है हमारे पास जो अक्यूज्ड आए हैं वो फिरोजपुर फजिल्का एरिया से रहने को बिलोंग करते हैं।
मतलब वहाँ पे सर इजी है बेचना है क्या? मतलब what is the reason कि that is the hub of
नहीं, ये तो अब थोड़ा देखना पड़ेगा कि इजी है कि नहीं है, बट हाँ, ये बात सही है कि वहाँ के रहने वाले लोग काफ़ी आए हैं।
ਸਰ, ਅਰੈਸਟ ਕਿੱਥੋਂ ਹੋਏ ਤਿੰਨੋਂ?
ਉੱਥੇ ਫਾਜ਼ਿਲਕਾ ਤੋਂ ਹੀ ਕੀਤੀ।
ਫਾਜ਼ਿਲਕਾ ਤੋਂ।
ਪਿੰਡੋਂ ਹੀ ਕੀਤੀ।
सर, एक और चीज़, जिस तरह पीजी या जो किराएदार हैं, उनकी रजिस्ट्रेशन प्रॉपर थानों में नहीं करवाई जा रही, तो उसके लिए भी कुछ
नहीं, बिल्कुल, ये हमने वेरीफाई भी किया है, सारी हम रेगुलर ड्राइव्स भी चलाते हैं इसके रिगार्डिंग कि जितने भी आप किराएदार रखते हैं या पीजीज में रखते हैं तो उसकी प्रॉपर पुलिस वेरिफिकेशन कराइए। ये जो है, ये अभी रिसेंट ही गए हैं, ये इन्होंने 2 महीने पहले ही कमरा लिया था, तो इस चीज़ के लिए अभी रजिस्ट्रेशन प्रोसेस शायद इनका भी चल रहा हो।
मतलब ये रजिस्टर्ड नहीं था?
ये रजिस्टर्ड नहीं थे अभी। ठीक है जी।
इनके अलावा तो नहीं सर कोई और गैंग का इनके साथ कोई नेक्सस इन्वॉल्व है?
ना।
फाजिल्का का या यहाँ का कोई लोकल इन्वॉल्वमेंट सर कोई है?
नहीं, लोकल इन्वॉल्वमेंट नहीं है। ये इसमें से एक जो प्रभप्रीत है, ये मोहाली में टैक्सी चलाता है, ये लोकल इन्वॉल्वमेंट है।
उसका रियल ब्रदर?
उसका रियल ब्रदर जो है। हाँ जी, अगर प्रॉपर, देखिए, टाइम पीरियड शॉर्ट है तो हम नॉर्मली थोड़ा टाइम देते होते हैं तो, लेकिन उनके बाकी सारी जो चीज़ें चेक करेंगे और पीजी अगर नहीं हुआ तो फिर हम कार्रवाई करेंगे उसमें, बिल्कुल, क्योंकि ये कार्रवाई।